ਥੋੜੇ ਸਮੇਂ ਬਾਅਦ ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਪਿੰਡ ਦੇ ਵਿੱਚੋਂ ਪੁਲਿਸ ਚੱਕ ਕੇ ਲੈ ਕੇ ਜਾਂਦੀ ਹੈ। ਉਸ ਮਾਂ ਨੇ ਪੁੱਛਿਆ, ਕਹਿੰਦੀ ਇੰਸਪੈਕਟਰ ਸਾਹਿਬ, ਮੇਰੇ ਪੁੱਤ ਦਾ ਕਸੂਰ ਕੀ ਹੈ? ਮੇਰੇ ਪੁੱਤ ਨੇ ਕੋਈ ਡਾਕਾ ਮਾਰਿਆ, ਕੋਈ ਚੋਰੀ ਕੀਤੀ ਹੈ, ਕਿਸੇ ਧੀ ਭੈਣ ਦੀ ਪੱਤ ਰੋਲੀ ਹੈ? ਕਸੂਰ ਦੱਸੋ ਮੇਰੇ ਪੁੱਤ ਦਾ ਕੀ ਹੈ? ਕਹਿੰਦੇ ਮਾਤਾ ਜੀ, ਇਹ ਤਾਂ ਥਾਣੇ ਜਾ ਕੇ ਗੱਲ ਹੋਏਗੀ, ਪਰ ਮੈਂ ਦੱਸਦਾ ਕਿ ਉਹ ਬਾਨਵੇਂ ਦੇ ਦੌਰ ਦੇ ਵਿੱਚ ਜੇ ਪਿੰਡ ਦੀ ਪੰਚਾਇਤ ਦੇ ਵਿੱਚ ਜ਼ੋਰ ਹੁੰਦਾ ਸੀ, ਕਹਿੰਦੇ ਜੀਪ ਦੇ ਵਿੱਚ ਤੁਸੀਂ ਸਾਰੇ ਅੱਜ ਤੱਕ ਬੈਠੇ ਹੀ ਵੇਖੇ ਨੇ, ਜੀਪ ਦੇ ਵਿੱਚ ਟਾਵਾਂ ਟਾਵਾਂ ਕੋਈ ਉਤਰਦਾ ਹੀ ਵੇਖਿਆ ਹੋਏਗਾ। ਪਿੰਡ ਦੀ ਪੰਚਾਇਤ ਦੇ ਵਿੱਚ ਹਿੰਮਤ ਸੀ, ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਛਡਾ ਕੇ ਲਿਆਏ। ਕਹਿੰਦੇ ਜਦੋਂ ਘਰੇ ਆਏ ਨਾ, ਉਹਨਾਂ ਤੇ ਤਸ਼ੱਦਦ ਇੰਨਾ ਕੁ ਕੀਤਾ ਗਿਆ ਸੀ, ਉਹਨਾਂ ਤੇ ਇੰਨਾ ਕੁ ਜ਼ੁਲਮ ਕੀਤਾ ਗਿਆ ਸੀ ਕਿ ਉਹਨਾਂ ਦੇ ਸਰੀਰ ਦਾ ਅੰਗ ਅੰਗ ਦੇ ਉੱਤੇ ਉਹਨਾਂ ਤੇ ਪੂਰਾ ਤਸ਼ੱਦਦ ਕੀਤਾ, ਉਹਨਾਂ ਦਾ ਸਰੀਰ ਬਿਲਕੁਲ ਨੀਲਾ ਪੈ ਗਿਆ ਸੀ। ਮਾਂ ਨਸੀਬ ਕੌਰ ਦੀਆਂ ਅੱਖਾਂ ਦੇ ਵਿੱਚ ਪਾਣੀ ਆਇਆ। ਕਹਿੰਦੀ ਵੇ ਪੁੱਤ, ਤੈਨੂੰ ਪਤਾ ਤੂੰ ਕਿਹੜੇ ਰਾਹੀਂ ਤੁਰ ਪਿਆ? ਕਹਿੰਦਾ ਮਾਂ, ਉਸ ਕਲਗੀਧਰ ਪਾਤਸ਼ਾਹ ਦਾ ਸਹਾਰਾ ਤੱਕਿਆ ਮੈਂ, ਉਹਦੇ ਲੜ ਲੱਗਿਆ, ਮੈਨੂੰ ਗੁਰੂ ਸਾਹਿਬ ਦੇ ਨਾਲ ਬੜਾ ਪ੍ਰੇਮ ਹੈ। ਹੁਣ ਪਿੰਡ ਦਾ ਮਾਹੌਲ ਹੀ ਏਦਾਂ ਦਾ ਬਣ ਗਿਆ ਸੀ, ਪਿੰਡ ਦੇ ਵਿੱਚ ਰੋਜ਼।